ਮੇਰੀ ਕੂਕ ਬੰਬੀਹੇ ਦੀ, ਜਿਵੇਂ ਬੰਬੀਹਾ ਬੋਲਦਾ ਹੈ ਸਵਾਂਤੀ ਬੂੰਦ ਦੀ ਖਾਤਰ, ਤੇ ਮੇਰੀ ਵੀ ਅਰਦਾਸ ਰਹਿੰਦੀ ਆ। ਮੇਰੀ ਕੂਕ ਬੰਬੀਹੇ ਦੀ ਵਾਹਿਗੁਰੂ ਪਾ ਮਿਹਰਾਂ ਦੀਆਂ ਕਣੀਆਂ, ਕੂਕ ਬੰਬੀਹੇ ਦੀ ਵਾਹਿਗੁਰੂ ਪਾ ਮਿਹਰਾਂ ਦੀਆਂ ਕਣੀਆਂ।
ਮੇਰੀ ਕੂਕ ਬੰਬੀਹੇ ਦੀ ਮਾਲਕਾ ਪਾ ਮਿਹਰਾਂ ਦੀਆਂ ਕਣੀਆਂ। ਕੂਕ ਬੰਬੀਹੇ ਦੀ ਪਾ ਮਿਹਰਾਂ ਦੀਆਂ ਕਣੀਆਂ।
ਵਾਹਿਗੁਰੂ ਮੇਰੀ ਕੂਕ
ਬੰਬੀਹੇ ਦੀ ਪਾ ਮਿਹਰਾਂ ਦੀਆਂ ਕਣੀਆਂ।
ਵਾਹਿਗੁਰੂ ਕੂਕ
ਬੰਬੀਹੇ ਦੀ ਵਾਹਿਗੁਰੂ ਪਾ ਮਿਹਰਾਂ ਦੀਆਂ ਕਣੀਆਂ।